ਪਰ ਇੱਕ ਸੱਪ ਅਜਿਹਾ ਹੈ ਅ, ਜਿਹਦੇ ਕੇਸ ਦੀ ਤੁਸੀਂ ਗੱਲ ਵੀ ਕਰ ਰਹੇ ਸੀਗੇ, ਜਿਹਨੂੰ ਕਾਮਨ ਕਰੇਟ ਕਿਹਾ ਜਾਂਦਾ ਜਾਂ ਕਰੇਟ ਹੈ, ਕਰੇਟ ਨਸਲ ਦਾ ਸੱਪ ਹੈ।
ਹੂੰ।
ਤੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਉਹਦੇ ਜਿਹੜੇ ਬਾਈਟ ਮਾਰਕਸ ਹੈਗੇ ਨੇ, ਉਹ ਪਹਿਲੀ ਗੱਲ ਤਾਂ ਦਿਖਣੇ ਨਹੀਂ ਹੈਗੇ। ਬਹੁਤ ਬਹੁਤ ਅ, ਬਰੀਕੀ ਨਾਲ ਦੇਖੋਗੇ ਤਾਂ ਪਤਾ ਲੱਗੇਗਾ, ਕਿਉਂਕਿ ਉਹਦੇ ਜਿਹੜੇ ਦੰਦ ਹੁੰਦੇ ਆ, ਵਿਸ਼ ਦੰਤ ਜਿਹੜੇ ਹੁੰਦੇ ਆ, ਜ਼ਹਿਰ ਵਾਲੇ ਦੰਦ ਹੁੰਦੇ ਨੇ, ਉਹ ਕਾਫੀ ਜ਼ਿਆਦਾ ਬਰੀਕ ਹੁੰਦੇ ਨੇ।
ਹੂੰ। ਹੂੰ।
ਦੂਸਰਾ ਇਹ ਹੈ ਕਿ ਜਦੋਂ ਬਾਈਟ ਕਰਦਾ ਹੈ ਤਾਂ ਉਹ ਬਾਈਟ ਕਰਨ ਦੇ ਨਾਲ ਜਿਹੜਾ ਉਹਦਾ ਜ਼ਹਿਰ ਜਾਂਦਾ ਸਰੀਰ ਦੇ ਅੰਦਰ, ਉਹਦੇ ਵਿੱਚ ਐਨਲਜੈਸਿਕ ਕੰਪੋਨੈਂਟ ਹੁੰਦੇ ਆ, ਜਿਹਦੇ ਕਰਕੇ ਕੋਈ ਪੇਨ ਨਹੀਂ ਆਣੀ, ਕੋਈ ਸੋਜਿਸ਼ ਨਹੀਂ ਹੋਣੀ, ਕੋਈ ਜਲਨ ਨਹੀਂ ਹੋਣੀ ਹੈਗੀ। ਤੇ ਹੁਣ ਦੰਦ ਬਰੀਕ ਨੇ, ਰਾਤ ਨੂੰ ਬੰਦਾ ਸੁੱਤਾ ਪਿਆ ਹੈ ਤੇ ਉਹ ਅਚਾਨਕ ਜੇ ਤੁਹਾਡੇ ਬਿਸਤਰੇ ਦੇ ਵਿੱਚ ਆ ਜਾਵੇ ਗਰਮੀ ਲੈਣ ਦੇ ਵਾਸਤੇ, ਕਿਉਂਕਿ ਅੱਜ ਕੱਲ੍ਹ ਅਸੀਂ ਏਸੀ ਵੀ ਯੂਜ਼ ਕਰਦੇ ਹਾਂ ਤੇ ਇਹ ਠੰਡੇ ਖੂਨ ਵਾਲੇ ਜਾਨਵਰ ਹੁੰਦੇ ਆ, ਇਹਨਾਂ ਨੂੰ ਹੀਟ ਚਾਹੀਦੀ ਹੁੰਦੀ ਹੈ, ਤਾਂ ਸਾਡੀ ਜਿਹੜੀ ਬਾਡੀ ਆ ਉਹਨਾਂ ਵਾਸਤੇ ਹੀਟ ਸੋਰਸ ਦਾ ਕੰਮ ਕਰਦੀ ਹੈ।
ਹੂੰ।
ਤੇ ਨਾਲ ਆ ਕੇ ਪੈ ਗਿਆ ਤੇ ਸਾਡਾ ਪਾਸਾ ਲੈ ਹੋ ਗਿਆ ਤੇ ਬਾਈਟ ਕਰ ਦਿੰਦਾ। ਤੇ ਨੀਂਦ ਦੇ ਵਿੱਚ ਅਸੀਂ ਵੈਸੇ ਹੀ ਅਨਕੌਂਸ਼ੀਅਸ ਜਾਂ ਬੇਸੁੱਧ ਜਿਹੇ ਹੁੰਦੇ ਆ, ਸਾਨੂੰ ਪਤਾ ਨਹੀਂ ਲੱਗਦਾ ਕਿ ਬਾਈਟ ਹੋਈ ਆ। ਕੁਝ ਲੋਕਾਂ ਨੂੰ ਪਤਾ ਲੱਗ ਵੀ ਜਾਂਦਾ, ਬਟ ਕੁਝ ਲੋਕਾਂ ਨੂੰ ਨਹੀਂ ਪਤਾ ਲੱਗਦਾ ਕਿ ਸਾਨੂੰ ਬਾਈਟ ਹੋਈ ਆ, ਤੇ ਉਹ ਫਿਰ ਸਵੇਰੇ ਉੱਠਦੇ ਨਹੀਂ ਹੈਗੇ, ਜਾਂ ਫਿਰ ਉਹਨਾਂ ਨੂੰ ਜੇ ਪਤਾ ਹੀ ਨਹੀਂ ਕਿ ਬਾਈਟ ਹੋਈ ਆ ਤਾਂ ਉਸ ਉਹਨਾਂ ਨੂੰ ਜਿਹੜੇ ਸਿੰਪਟਮ ਹੈਗੇ ਆ ਉਹਨਾਂ ਬਾਰੇ ਨੌਲੇਜ ਨਹੀਂ, ਕਿਉਂਕਿ ਜਿਹੜੇ ਇਹਦੇ ਲੱਛਣ ਹੈਗੇ ਆ ਉਹ ਇਦਾਂ ਸ਼ੁਰੂ ਹੁੰਦੇ ਆ ਕਿ ਪਹਿਲਾਂ ਪੇਟ ਦਰਦ ਹੋਏਗਾ, ਫਿਰ ਉਲਟੀਆਂ ਆਉਣਗੀਆਂ, ਇਹ ਨਾਰਮਲ ਲੱਛਣ ਆ, ਬੰਦਾ ਕਹਿੰਦਾ ਕਿ ਕੋਈ ਵਾਇਰਲ ਹੋ ਗਿਆ ਜਾਂ ਕੁਝ ਹੋ ਗਿਆ।
ਓਕੇ। ਹੂੰ।
ਉਸ ਤੋਂ ਬਾਅਦ ਫਿਰ ਨਿਊਰੋ ਪੈਰਾਲਾਈਸਿਸ, ਯਾਨੀ ਸਰੀਰ ਦਾ ਜਿਹੜਾ ਹੈਗਾ ਲਕਵਾ ਗ੍ਰਸਤ ਹੋ ਜਾਣਾ ਸ਼ੁਰੂ ਹੁੰਦਾ।
ਹੂੰ। ਹੂੰ ਹੂੰ।
ਫਿਰ ਜਦ ਇਦਾਂ ਦੇ ਲਕਵਾ ਦੇ ਸਿੰਪਟਮ ਆਉਂਦੇ ਨੇ ਪੈਰਾਲਾਈਸਿਸ ਦੇ, ਤਾਂ ਫਿਰ ਉਦੋਂ ਉਸ ਨੂੰ ਡੀਲ ਕਰਨਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਉਦੋਂ ਪਹਿਲਾਂ ਹੀ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਘੰਟੇ ਲੋਕਾਂ ਦੇ ਨਿਕਲ ਚੁੱਕੇ ਹੁੰਦੇ ਨੇ।
ਹੂੰ।
ਔਰ ਇਹਦੇ ਵਿੱਚ ਇੱਕ ਬਹੁਤ ਡਰਾਵਨੀ ਚੀਜ਼ ਇਹ ਹੈ ਕਿ ਕਈ ਵਾਰੀ ਐਦਾਂ ਵੀ ਹੁੰਦਾ ਹੈ ਕਿ ਲੋਕਾਂ ਨੂੰ ਜਿੰਦਾ ਹੀ ਜਲਾ ਦਿੱਤਾ ਜਾਂਦਾ ਹੈ। ਇੱਕ ਜੀ, ਇੱਕ Bite of Living Dead documentary ਹੈ ਇਹਦੇ ਉੱਤੇ ਹੀ, ਤੇ ਉਹਦੇ ਵਿੱਚ ਇੱਕ ਦਸ ਬਾਰਾਂ ਸਾਲ ਦੀ ਬੱਚੀ ਹੈ ਜਿਹਨੂੰ ਡਾਕਟਰ ਡੈੱਡ ਡਿਕਲੇਅਰ ਕਰ ਦਿੰਦਾ, ਕਿਉਂਕਿ ਜਿਹੜੇ ਉਹਦੇ ਵਾਈਟਲਸ ਹੈਗੇ ਨੇ, ਯਾਨੀ ਜਿਹੜਾ ਸਾਡਾ ਪਲਸ ਰੇਟ ਹੈ ਜਾਂ ਕੁਝ ਹੈਗਾ ਹਨਾ, ਠੀਕ, ਉਹ ਇੰਨੇ ਕੁ ਫੀਬਲ ਹੋ ਗਏ, ਇੰਨੇ ਕੁ ਘਟ ਗਏ ਕਿ ਉਹਨਾਂ ਨੂੰ ਡਾਇਗਨੋਸ ਨਹੀਂ ਕੀਤਾ ਜਾ ਰਿਹਾ, ਪਰ ਬੰਦਾ ਇਹ ਜਿਹੜਾ ਹੈਗਾ ਜਾਂ ਬੱਚੀ ਜਿੰ- ਜੀਵਿਤ ਸੀਗੀ ਉਹ।
ਜਿੰਦਾ ਜਲਾ ਦਿੱਤਾ ਜਾਂਦਾ ਲੋਕਾਂ ਹੂੰ। ਹੂੰ।
ਤੇ ਉੱਥੇ ਡਾਕਟਰ ਨੇ ਕਹਿ ਦਿੱਤਾ ਕਿ ਇਹਦਾ ਤਾਂ ਜੀ ਅੰਤਿਮ ਸੰਸਕਾਰ ਦੀ ਤਿਆਰੀਆਂ ਕਰੋ, ਬਟ ਉਹ ਅੰਦਰੋਂ ਇਹ ਬੋਲ ਰਹੀ ਹੈ ਕਿ ਮੈਂ ਜ਼ਿੰਦਾ ਹਾਂ, ਪਾਪਾ ਮੈਂ ਜ਼ਿੰਦਾ ਹਾਂ। ਪਰ ਉਹ ਐਕਸਪ੍ਰੈਸ ਨਹੀਂ ਕਰ ਸਕਦੀ ਕਿਉਂਕਿ ਉਹ ਲਕਵਾ ਜਿਹੜਾ ਹੈ ਸਰੀਰ ਨੂੰ ਉਹਦੇ ਹੋ ਚੁੱਕਿਆ ਹੈ। ਉਹ ਸ- ਬੋਲਣਾ ਚਾਹੁੰਦੀ ਹੈ ਬਟ ਉਹ ਬੋਲ ਨਹੀਂ ਸਕਦੀ ਹੈਗੀ। ਫਿਰ ਉੱਥੇ ਉਹਨਾਂ ਨੂੰ ਕੋਈ ਹੋਰ ਡਾਕਟਰ ਦੀ ਸੁਜੈਸ਼ਨ ਦਿੰਦਾ, ਕੋਈ ਬੰਦਾ ਮਿਲ ਜਾਂਦਾ, ਉਹ ਕਹਿੰਦਾ ਕਿ ਤੁਸੀਂ ਇਹਨੂੰ ਫਲਾਣੇ ਡਾਕਟਰ ਤੇ ਲੈ ਕੇ ਜਾਓ। ਜਦੋਂ ਉਸ ਡਾਕਟਰ ਤੇ ਲੈ ਕੇ ਜਾਂਦੇ ਆ, ਉਹ ਪਛਾਣ ਲੈਂਦਾ ਹੈ ਕਿਉਂਕਿ ਉਹਦੇ ਕੋਲ ਐਕਸਪੀਰੀਅੰਸ ਸੀਗਾ ਕਿ ਇਹ ਇਹਨੂੰ ਆਹ ਸੱਪ ਦੀ ਬਾਈਟ ਹੋਈ ਹੈ।
ਤੇ ਉਹ ਇਲਾਜ ਸ਼ੁਰੂ ਕਰ ਦਿੰਦਾ ਤੇ ਉਹ ਸਰਵਾਈਵ ਕਰ ਜਾਂਦੀ ਹੈ। ਹੁਣ ਇੱਦਾਂ ਦੇ ਬਹੁਤ ਸਾਰੇ ਕੇਸਿਸ ਇੱਦਾਂ ਦੇ ਹੈ ਜਿਹਦੇ ਵਿੱਚ ਬਿਲਕੁਲ ਮਤਲਬ ਬ- ਬੰਦਾ ਨੀਅਰ ਟੂ ਡੈਥ ਹੁੰਦਾ ਤੇ ਉਹਨੂੰ ਡੈਡ ਡਿਕਲੇਅਰ ਕਰ ਦਿੱਤਾ ਜਾਂਦਾ, ਟਰੀਟਮੈਂਟ ਨਹੀਂ ਦਿੱਤਾ ਜਾਂਦਾ ਤੇ ਉਹਨਾਂ ਨੂੰ ਫਿਰ ਜਿੰਦਾ ਹੀ ਸੌਰਟ ਆਫ ਜਲਾ ਦਿੱਤਾ ਜਾਂਦਾ। ਜ਼ਿੰਦਾ ਇਸ ਕਰਕੇ ਕਿਉਂਕਿ ਉਹ ਪੇਨ ਮਹਿਸੂਸ ਕਰ ਸਕਦੇ ਨੇ, ਪਰ ਉਹ ਐਕਸਪ੍ਰੈਸ ਨਹੀਂ ਕਰ ਸਕਦੇ।
ਸਰੀਰ ਜਲਦਾ ਹੁੰਦਾ ਤੇ ਉਹਨਾਂ ਨੂੰ ਉਸ ਸਮੇਂ ਪੇਨ ਉਸੇ ਤਰੀਕੇ ਨਾਲ ਹੋਏਗੀ।
ਪੇਨ ਹੋਏਗੀ, ਹੋਏਗੀ ਪੇਨ।
ਇਹ ਕੇਸਿਸ ਆਮ ਹੁੰਦੇ ਆ? ਹੁੰਦੇ
ਇਹ ਕਰੇਟ ਦੀ ਜਿਹੜੀ ਬਾਈਟ ਹੈਗੀ ਆ, ਉਹਦੇ ਵਿੱਚ ਹੁੰਦੇ ਆ, ਜਾਂ ਹੋਰ ਮਤਲਬ ਜੇ ਨਿਊਰੋ ਪੈਰਾਲਾਈਸਿਸ ਹੋ ਗਿਆ, ਜਿਹ 'ਚ ਤੁਸੀਂ ਰਿਸਪੌਂਡ ਨਹੀਂ ਕਰ ਸਕਦੇ, ਤੁਸੀਂ ਦੱਸ ਨਹੀਂ ਸਕਦੇ, ਤੁਸੀਂ ਫੀਲ ਸਾਰਾ ਕੁਝ ਕਰ ਸਕਦੇ, ਜਿੱਦਾਂ ਕੋਮਾ ਦੇ ਵਿੱਚ ਲੋਕ ਪਏ ਹੁੰਦੇ ਨੇ।
ਪਰ ਹਾਰਟ ਬੀਟ ਚਲਦੀ ਹੁੰਦੀ ਹੈ ਉਦੋਂ ਕਿ ਨਹੀਂ?
ਉਹ ਇੰਨੀ ਕੁ ਜ਼ਿਆਦਾ ਫੀਬਲ ਹੋ ਜਾਂਦੀ ਹੈ ਕਿ ਉਹਨੂੰ ਘਟ ਜਾਂਦੀ ਹੈ ਕਿ ਉਹਨੂੰ ਮੈਜ਼ਰ ਕਰਨਾ ਹਾਂ, ਉਹ ਔਖਾ ਹੋ ਜਾਂਦਾ।
Sense ਨਹੀਂ Measure ਕਰਨਾ ਹੂੰ
ਤੇ ਜੇ ਉਹਦੇ ਵਿੱਚ ਨੈਗਲੀ ਮਤਲਬ ਅਣਗਹਿਲੀ ਹੋ ਜਾਵੇ ਤਾਂ ਫਿਰ ਪੇਸ਼ੈਂਟ ਨੂੰ ਤੁਸੀਂ ਐਦਾਂ ਦੀ ਸਟੇਜ ਦੇ ਵਿੱਚ ਦੇਖ ਸਕਦੇ ਹੋ।
ਤੇ ਇਹ ਸੱਪ ਹੁੰਦਾ ਕਿਸ ਤਰੀਕੇ ਨਾਲ? ਕਿਉਂਕਿ ਕੋਬਰੇ ਬਾਰੇ ਲੋਕਾਂ ਨੂੰ ਪਤਾ ਹੈ, ਜੇ ਰਸਲ ਵਾਈਪਰ ਦੀ ਗੱਲ ਕਰੀਏ, ਉਹਨਾਂ ਦੇ ਬਾਰੇ ਵੀ ਲੋਕਾਂ ਨੇ ਅ, ਕਿਸੇ ਤਰੀਕੇ, ਕਿਸੇ ਨੇ ਡਿਸਕਵਰੀ 'ਚ ਦੇਖਿਆ, ਕਿਸੇ ਨੇ ਕਿਸ ਪ੍ਰਕਾਰ ਨਾਲ ਦੇਖਿਆ। ਇਹ ਕ੍ਰੇਟ ਜਿਹੜਾ ਤੁਸੀਂ ਸੱਪ ਕਹਿ ਰਹੇ ਹੋ, ਇਹ ਕਿੱਦਾਂ ਦਾ ਦਿਖਦਾ ਹੈ? ਇਹਦੇ ਬਾਰੇ ਕੁਝ ਪਤਾ ਹੈ?
ਆ ਦੇਖੋ, ਇਹਦਾ ਜਿਹੜਾ ਮੂੰਹ ਹੈਗਾ ਉਹ ਕੋਈ ਅ, ਜ਼ਿਆਦਾ ਅਲੱਗ ਸ਼ੇਪ ਦਾ ਨਹੀਂ ਹੋਏਗਾ, ਸਰੀਰ ਦੇ ਨਾਲ ਦਾ ਹੀ ਹੋਏਗਾ।
ਹੂੰ
ਤੇ ਔਰ ਇਹ ਜ਼ਿਆਦਾਤਰ ਬਲੈਕ, ਪਰ ਉਸ ਤੋਂ ਹਲਕੇ ਸ਼ੇਡ ਵੀ ਹੁੰਦੇ ਆ, ਬਰਾਊਨ ਵੱਲ ਵੀ ਹੋ ਸਕਦਾ, ਬਲੈਕ ਤੋਂ ਬਰਾਊਨ ਦੇ ਵਿੱਚ ਹੁੰਦਾ। ਤੇ ਇਹਦੀ ਬਾਡੀ ਦੇ ਉੱਤੇ ਧਾਰੀਆਂ ਕਹਿ ਲਓ, ਧਾਰੀਆਂ ਨਹੀਂ ਕਹਿ ਸਕਦੇ, ਬੈਂਡਸ ਕਹਿ ਸਕਦੇ ਹਾਂ ਆਪਾਂ। ਸਾਰੇ ਸਰੀਰ ਦੇ ਉੱਤੇ ਇੱਦਾਂ ਕਤਾਰ ਦੇ ਵਿੱਚ ਬੈਂਡਸ ਹੁੰਦੇ ਨੇ।
ਹੂੰ
ਤੇ ਇਹ ਮਤਲਬ ਇਹਦੀ ਇਦਾਂ ਦੀ ਪਛਾਣ ਹੈਗੀ ਆ। ਤੇ ਇਹ ਰਾਤ ਨੂੰ ਨਿਕਲਣ ਵਾਲਾ ਸੱਪ ਹੈ।
ਹੂੰ
ਇਹਨੇ ਦਿਨ ਦੇ ਵਿੱਚ ਤੁਹਾਨੂੰ ਇਦਾਂ ਨਹੀਂ ਟੱਕਰਨਾ। ਉਹ ਅਲੱਗ ਗੱਲ ਹੈ ਕਿ ਅਸੀਂ ਕੋਈ ਸਮਾਨ ਹਟਾ ਰਹੇ ਹਾਂ, ਉਹਦੇ ਪਿੱਛੇ ਸਾਨੂੰ ਮਿਲ ਗਿਆ, ਉਹ ਹੋਰ ਗੱਲ ਆ।
ਇਹਨੇ ਰਾਤ ਹੂੰ
ਪਰ ਇਹਦੀ ਜਿਹੜੀ ਐਕਟੀਵਿਟੀ ਹੈ, ਉਹ ਰਾਤ ਦੀ ਹੈ।
ਹੂੰ
ਤੇ ਇਹ ਰਾਤ ਨੂੰ ਨਿਕਲਦਾ ਹੈ ਤੇ ਫਿਰ ਜਾਂ ਕਿਸੇ ਦਾ ਪੈਰ ਪੈ ਗਿਆ ਜਾਂ ਕਿਸੇ ਦਾ ਹੱਥ ਲੱਗ ਗਿਆ ਅਚਾਨਕ, ਜਾਂ ਫਿਰ ਮਤਲਬ ਜ਼ਿਆਦਾਤਰ ਕੇਸ ਤਾਂ ਇਹੀ ਆਉਂਦੇ ਆ ਕਿ ਬਿਸਤਰੇ ਦੇ ਵਿੱਚ ਐਂਟਰ ਕਰ ਜਾਂਦਾ।
ਅ, ਕਈ ਵਾਰੀ ਲੋਕੀ ਜਿਹੜੇ ਨੇ, ਤੁਸੀਂ ਕਿਹਾ ਵੀ ਰਾਤੀ ਬੰਦਾ ਸੁੱਤਾ ਹੀ ਰਹਿ ਜਾਂਦਾ।
ਹੂੰ
ਬੜੇ ਕੇਸਿਸ ਹੁੰਦੇ ਆ, ਬੜਾ ਚੰਗਾ ਭਲਾ ਬੰਦਾ ਹੁੰਦਾ ਹੈ, ਉਹ ਸ- ਸੌਂਦਾ ਰਾਤੀ ਤੇ ਸਵੇਰੇ ਉੱਠਦਾ ਨਹੀਂ।
ਹੂੰ
ਮਤਲਬ ਇਹੋ ਜਿਹੇ ਕੇਸਿਸ ਹੁੰਦੇ ਨੇ ਤੇ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਵੀ ਮੈਨੂੰ ਸਨੇਕ ਨੇ ਬਾਈਟ ਕੀਤਾ। ਮਤਲਬ ਨਾਲ ਦੇ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਇਹਨੂੰ ਸਨੇਕ ਨੇ ਬਾਈਟ ਕੀਤਾ ਹੋ ਸਕਦਾ, ਇਹ ਤਾਂ ਹੀ ਸੁੱਤਾ ਰਹਿ ਗਿਆ।
ਇਦਾਂ ਦੇ ਕੇਸ ਹੈਗੇ ਆ। ਇੱਕ ਕੇਸ ਇਦਾਂ ਦਾ ਵੀ ਸੀ ਜਿਹਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਸੀ ਸਨੇਕ ਬਾਈਟ ਹੋਈ ਆ, ਪਰ ਉਹ ਬੰਦੇ ਦੀ ਤਬੀਅਤ ਖਰਾਬ ਹੋਣ ਲੱਗ ਗਈ ਸੀ।
ਹੂੰ
ਫਿਰ ਉਹਨੂੰ ਜਦ ਫੋਰਟਿਸ ਹਸਪੀਟਲ ਲੈ ਗਏ ਤਾਂ ਉੱਥੇ ਪਹਿਲਾਂ ਤਾਂ ਡਾਕਟਰਸ ਵੀ ਕਨਫਿਊਜ਼ਡ ਸੀਗੇ ਕਿ ਇਹਨੂੰ ਹੋ ਕੀ ਰਿਹਾ। ਉਹਨਾਂ ਨੂੰ ਕੋਈ ਅ, ਰਾਹ ਨਹੀਂ ਲੱਭ ਰਿਹਾ ਸੀਗਾ। Then in the and ਇੱਕ ਡਾਕਟਰ ਦੇ ਮਨ ਦੇ ਵਿੱਚੋਂ ਆਇਆ ਕਿ ਅ, ਕਿ ਇਹਨਾਂ ਸਨੇਕ ਬਾਈਟ ਦਾ ਕਿਉਂ ਨਹੀਂ ਆਪਾਂ ਚੈੱਕ ਕਰਦੇ ਕਿ ਉਹ ਉਹਦੇ ਦਾ ਨਹੀਂ, ਸਨੇਕ ਬਾਈਟ ਤਾਂ ਨਹੀਂ ਹੋਈ ਹੈਗੀ। ਤੇ ਜਦ ਉਹਨਾਂ ਨੇ ਉਹ ਟੈਸਟ ਵਗੈਰਾ ਜਾਂ ਡਾਇਗਨੋਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਤੇ ਫਿਰ ਉਹਨਾਂ ਨੇ ਉਹ ਮੈਡੀਕੇਸ਼ਨਸ ਜਾਂ ਜੋ ਵੀ ਉਹਨਾਂ ਨੇ ਟਰੀਟਮੈਂਟ ਸ਼ੁਰੂ ਕਰਨਾ ਸੀ ਕੀਤਾ। ਉਹ ਟਰੀਟਮੈਂਟ ਤੋਂ ਬਾਅਦ ਉਹ ਰਿਕਵਰ ਹੋ ਗਿਆ ਪੇਸ਼ੈਂਟ। ਅਦਰਵਾਈਜ਼ ਜੇ ਨਾ ਪਤਾ ਲੱਗਦਾ ਤਾਂ ਉਹ ਇਦਾਂ ਹੀ ਹਸਪੀਟਲ ਦੇ ਵਿੱਚ ਵੀ ਦਮ ਤੋੜ ਦਿੰਦਾ, ਕਿਉਂਕਿ ਜਦ ਡਾਕਟਰ ਨੂੰ ਪਤਾ ਹੀ ਨਹੀਂ ਹੈ ਸਨੇਕ ਬਾਈਟ ਹੋਈ ਹੈ ਤਾਂ ਉਹ ਕਿੱਦਾਂ ਟਰੀਟਮੈਂਟ ਸ਼ੁਰੂ ਕਰੇ?
ਫਸਟ ਏਡ ਕੀ ਦਿੱਤੀ ਜਾ ਸਕਦੀ ਹੈ? ਮੈਂ ਕਹਿੰਦਾ ਵੀ ਜੇ ਸਾਡਾ ਕੋਈ ਪੋਡਕਾਸਟ ਦੇਖ ਰਿਹਾ, ਮੇਰੀ ਇੱਕ ਆਦਤ ਹੁੰਦੀ ਹੈ ਵੀ ਲੋਕੀ ਇਨਫੋਰਮੇਸ਼ਨ ਅਸਲ 'ਚ ਲੈ ਕੇ ਜਾਣ।
ਜੀ।
ਫਸਟ ਏਡ ਕੀ ਦਿੱਤੀ ਜਾ ਸਕਦੀ ਹੈ? ਬੰਦਾ ਘਰੇ ਬੈਠਾ ਕੀ ਫਸਟ ਏਡ ਦੇ ਸਕਦਾ?
ਦੇਖੋ, ਫਸਟ ਏਡ ਇਹਦੇ ਵਿੱਚ ਕੁਝ ਖਾਸ ਜ਼ਿਆਦਾ ਨਹੀਂ ਹੁੰਦੀ। ਅ, ਇੱਕ ਜਿੱਦਾਂ ਪਹਿਲਾਂ ਰੱਸੀ ਵੀ ਬੰਨਣ ਦੀ ਜਾਂ ਕੋਈ ਕੱਪੜਾ ਬੰਨਣ ਦੀ
ਕੱਪੜਾ ਬੰਨਣ ਦੀ, ਹਾਂ, ਵੀ ਖੂਨ ਰੋਕਣ ਵਾਸਤੇ।
ਹਾਂ, ਰੀਤ ਹੁੰਦੀ ਸੀ, ਹੈਗੀ ਆ ਸਾਡੇ ਹਲੇ ਵੀ। ਤੇ ਉਹਦੇ ਵਿੱਚ ਕੀ ਆ, ਉਹ 'ਚ ਇੱਕ ਥੋੜੀ ਜਿਹੀ ਚੇਂਜ ਆਈ ਆ। ਹੁਣ ਜਿਹੜੇ ਡਾਕਟਰਸ ਹੈਗੇ ਉਹ ਇਹ ਕਹਿੰਦੇ ਨੇ ਕਿ ਮੰਨ ਕੇ ਚੱਲੋ ਜੇ ਗੂਠੇ ਦੇ ਉੱਤੇ ਬਾਈਟ ਹੋਇਆ ਤਾਂ ਗੂਠੇ ਤੋਂ ਲੈ ਕੇ ਤੁਸੀਂ ਉੱਪਰ ਤੱਕ, ਬਾਂਹ ਤੱਕ ਇੱਕ ਇੱਕ ਮੀਟਰ ਲੰਬੀ, ਚਾਰ ਕੁ ਇੰਚ ਚੌੜੀ ਕੱਪੜੇ ਦੀ ਪੱਟੀ ਹੋਵੇ ਜਾਂ ਗਰਮ ਪੱਟੀ ਹੋਵੇ, ਉਹ ਤੁਸੀਂ ਲਪੇਟ ਦੇਣੀ ਹੈ।
ਹੂੰ
ਠੀਕ ਹੈ, ਤੇ ਉਹਨੂੰ ਜੇ ਤੁਸੀਂ ਟਾਈਟ ਵੀ ਲਪੇਟਣ ਦੀ ਕੋਸ਼ਿਸ਼ ਕਰੋਗੇ, ਉਹ ਇੰਨੀ ਟਾਈਟ ਨਹੀਂ ਹੋਏਗੀ ਜਿੰਨੀ ਕੁ ਉਹ ਰੱਸੀ ਹੋ ਜਾਂਦੀ ਹੈ।
ਹੂੰ
ਤੇ ਉਸ ਤੋਂ ਬਾਅਦ ਤੁਸੀਂ ਕੁਝ ਨਹੀਂ ਕਰਨਾ, ਪੇਸ਼ੈਂਟ ਨੂੰ ਸ਼ਾਂਤ ਰੱਖਣਾ, ਉਹਨੂੰ ਭੱਜ ਨੱਠ ਨਹੀਂ ਕਰਨ ਦੇਣੀ ਹੈਗੀ। ਤੇ ਜੇ ਮਤਲਬ ਅ, ਤੁਸੀਂ ਉਹਨੂੰ ਟਰੈਵਲਿੰਗ ਕਰਾ ਰਹੇ ਹੋ ਤਾਂ ਉਹਨੂੰ ਲਟਾਣਾ ਤਾਂ ਇੱਕ ਸਾਈਡ ਨੂੰ ਲਟਾਣਾ ਹੈ, ਤਾਂ ਕਿ ਜੇ ਉਹਦੇ ਮੂੰਹ ਦੇ ਵਿੱਚ ਝੱਗ ਬਣੇ, ਆਪਾਂ ਦੇਖਦੇ ਹਾਂ ਕਿ ਉਹ ਮੂੰਹ ਦੇ ਵਿੱਚ ਝੱਗ ਬਣਨੀ ਹਾਂ, ਸ਼ੁਰੂ ਹੋ ਜਾਂਦੀ ਹੈ।
ਹੂੰ ਮੂੰਹ ਦੇ ਝੱਗ ਬਣਦੀ।
ਉਹ ਜੇ ਸਿੱਧਾ ਪੇਸ਼ੈਂਟ ਲੇਟਿਆ ਹੋਏਗਾ ਤਾਂ ਉਹਦੇ ਇੱਥੇ ਜਾ ਕੇ ਉਹ ਬਲੌਕੇਜ ਕਰਨ ਲੱਗ ਜਾਂਦੀ ਹੈ ਗਲੇ ਦੇ ਵਿੱਚ, ਤਾਂ ਉਹਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੋਣ ਲੱਗ ਜਾਂਦੀ ਹੈ। ਉਹ ਝੱਗ ਜਿਹੜੀ ਹੈਗੀ ਹੈ ਡਰੇਨ ਹੋ ਜਾਵੇ ਬਾਹਰ, ਇਸ ਕਰਕੇ ਉਹਨੂੰ ਟੇਢਾ ਲਟਾਇਆ ਜਾਂਦਾ ਤੇ ਇੱਕ ਪਾਸੇ ਨੂੰ ਲਟਾਇਆ ਜਾਂਦਾ। ਫਿਰ ਉਸ ਤੋਂ ਬਾਅਦ ਮਤਲਬ ਓਨਾ ਕੁ ਕਰਕੇ ਉਹਨੂੰ ਹਸਪੀਟਲ ਵੱਲ ਲੈ ਕੇ ਜਾਣਾ ਹੈ ਔਰ ਉਸ ਹਸਪੀਟਲ ਵੱਲ ਲੈ ਕੇ ਜਾਣਾ ਹੈ ਜਿੱਥੇ ਸਨੇਕ ਬਾਈਟ ਦੇ ਕੇਸਿਸ ਆਉਂਦੇ ਨੇ।